Punjab ਦੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਰਾਮਗੜ੍ਹ ਸਰਦਾਰਾਂ ਦਾ Agniveer Ajay Kumar ਜਨਵਰੀ ਵਿੱਚ Rajouri ਵਿੱਚ ਸ਼ਹੀਦ ਹੋ ਗਿਆ ਸੀ। Rahul Gandhi ਚੋਣਾਂ ਤੋਂ ਪਹਿਲਾਂ ਪਰਿਵਾਰ ਨੂੰ ਮਿਲਣ ਪੁੱਜੇ ਸਨ। ਹੁਣ Rahul Gandhi ਨੇ ਸੰਸਦ ਵਿੱਚ ਕੇਂਦਰ ਸਰਕਾਰ ਤੇ ਦੋਸ਼ ਲਗਾਇਆ ਕਿ Agniveer ਦੇ ਪਰਿਵਾਰ ਨੂੰ ਆਰਥਿਕ ਮਦਦ ਨਹੀਂ ਦਿੱਤੀ ਗਈ, ਜਦਕਿ Rajnath Singh ਨੇ ਪਰਿਵਾਰ ਨੂੰ ਇੱਕ ਕਰੋੜ ਰੁਪਏ ਦੇਣ ਦਾ ਵਾਅਦਾ ਕੀਤਾ ਸੀ। ਇਸ ਤੋਂ ਬਾਅਦ ਫੌਜ ਨੇ ਪਰਿਵਾਰ ਨੂੰ ਅਠਾਨਵੇਂ ਲੱਖ ਸੈਂਤੀ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਸੀ। ਪਹਿਲਾਂ ਪਰਿਵਾਰ ਅਠਤਾਲੀ ਲੱਖ ਰੁਪਏ ਮਿਲਣ ਦਾ ਦਾਅਵਾ ਕਰ ਰਿਹਾ ਸੀ, ਹੁਣ ਪੰਜਾਹ ਲੱਖ ਹੋਰ ਮਿਲਣ ਦੀ ਗੱਲ ਕਹੀ ਜਾ ਰਹੀ ਹੈ, ਜਿਸ ਕਾਰਨ ਹੁਣ Rahul Gandhi ਵੀ ਕਟਹਿਰੇ ਵਿੱਚ ਹਨ। ਇਸ ਮੌਕੇ ਤੇ ਪਿਤਾ Charanjit Singh ਦਾ ਕਹਿਣਾ ਹੈ ਕਿ ਉਹਨਾਂ ਦੇ ਪੁੱਤਰ ਨੂੰ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ ਹੈ ਅਤੇ Agniveer Scheme ਰੱਦ ਹੋਣੀ ਚਾਹੀਦੀ ਹੈ।
ਮੇਰਾ ਨਾਮ ਜੀ Charanjit Singh.
ਤੇ Ajay Kumar ਤੁਹਾਡੇ ਕੀ ਲੱਗਦਾ ਸੀ?
Ajay Kumar ਮੇਰਾ ਬੇਟਾ ਲੱਗਦਾ, ਬੇਟਾ Ajay Kumar.
ਜਿਵੇਂ ਉਹਨਾਂ ਦੀ ਸ਼ਹਾਦਤ ਹੋਈ ਹੈ ਤੇ ਸਰਕਾਰ ਵੱਲੋਂ ਕਿਵੇਂ ਸਨਮਾਨ ਕੀਤਾ ਗਿਆ?
ਸ਼ਹਾਦਤ ਵੀ ਉਹਦੀ ਹੋਈ ਆ ਮੈਂ ਨਾਲ ਔਨ ਡਿਊਟੀ ਜੰਮੂ ਕਸ਼ਮੀਰ Rajouri. ਮੈਨੂੰ ਸਰਕਾਰ ਵੱਲੋਂ ਸਹੂਲਤਾਂ ਮਿਲੀਆਂ, Punjab ਸਰਕਾਰ ਨੇ ਵੀ ਇੱਕ ਕਰੋੜ ਰੁਪਈਆ ਦਿੱਤਾ ਸੀ ਭਗਵੰਤ ਮਾਨ ਜੀ ਨੇ, ਹਾਂਜੀ। ਦੂਸਰੀ ਬਾਕੀ ਇਹਨਾਂ ਨੇ ਗੌਰਮੈਂਟ ਸੈਂਟਰ ਨੇ ਵੀ ਅਠਤਾਲੀ ਭੇਜਿਆ ਦਸ ਤਰੀਕ ਨੂੰ, ਪਚਾਸ ਲੱਖ ਪਹਿਲੇ ਭੇਜਤਾ ਆਈ ਸੀ ਆਈ ਬੈਂਕ 'ਚ, ਦੋਨੋਂ ਬੈਂਕ ਮੇ ਪੈਸਾ ਆ ਗਿਆ।
ਕਿੰਨਾ ਪੈਸਾ ਟੋਟਲ ਆ ਗਿਆ?
ਤਕਰੀਬਨ ਉਹੀ ਆ ਗਿਆ ਭਗਵੰਤ ਮਾਨ ਦਾ ਲੱਖ ਛੋੜ ਕੇ ਤੋਂ ਇੱਕ ਕਰੋੜ ਤੇ ਇਧਰ ਆ ਹੀ ਗਿਆ। ਅਠਾਨਵੇਂ ਤੇ ਇੱਕ ਲੱਖ ਕੱਲ੍ਹ ਆਇਆ ਚੈੱਕ ਮੈਸੇਜ ਮੇ, ਇਹ ਕਹਿੰਦੇ ਤੀਸ बीस का तीस बीस ਆਣਾ ਵਾਲਾ ਹੈ ਕੱਲ੍ਹ ਕਹਿੰਦੇ।
ਜਿਵੇਂ ਤੁਹਾਡੀ ਅ, Rahul Gandhi ਨੇ ਐਕਸ ਹੈਂਡਲ ਤੇ ਇੱਕ ਵੀਡੀਓ ਵਾਇਰਲ ਕੀਤੀ ਸੀਗੀ, ਜਿਹਦੇ 'ਚ ਕਿਹਾ ਸੀ ਕੇਂਦਰ ਸਰਕਾਰ ਵੱਲੋਂ ਕੋਈ ਪੈਸਾ ਨਹੀਂ ਤੁਹਾਨੂੰ ਆਇਆ, ਉਹਦੇ 'ਚ ਕੀ ਸੱਚਾਈ ਹੈ?
ਚੈੱਕ। ਨਹੀਂ ਜੀ, ਸੱਚਾਈ ਇਹ ਆ ਵੀ ਅਠਤਾਲੀ ਲੱਖ ਦਾ ਬੋਲ ਲਿਆ ਸੀ ਮੈਂ ਵੀ ਅਠਤਾਲੀ ਲੱਖ ਰਾਹੁਲ ਨੂੰ ਮਾਲੂਮ ਹੈ ਵੀ ਅਠਤਾਲੀ ਦਾ ਚਲਾ ਗਿਆ ਤੇ ਪਚਾਸ ਲੱਖ का मुझे मालूम नहीं था, ਮੈਨੂੰ ਜਿੱਦਾਂ ਪਤਾ ਨਹੀਂ ਸੀਗਾ ਵੀ ਦੂਸਰੀ ਬੈਂਕ ਆਈ ਸੀ ਆਈ में मैं कल चेक ਕਰਿਆ ਪਾਸਬੁੱਕ ਤਾਂ उसमें पचास ਲੱਖ और आया हुआ।
ਤੇ ਆਰਮੀ ਆਰਮੀ ਵੱਲੋਂ ਵੀ ਐਕਸ ਹੈਂਡਲ ਤੇ ਇਹ ਜਾਣਕਾਰੀ ਦਿੱਤੀ ਗਈ ਹੈ ਵੀ ਲਗਭਗ ਤੁਹਾਨੂੰ ਇੱਕ ਕਰੋੜ ਪੈਂਹਠ ਲੱਖ ਦੇ ਆਸ-ਪਾਸ ਦੀ ਰਾਸ਼ੀ ਮਿਲੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਕੀ ਸਮਝਦੇ?
ਉਹ ਬਾਕੀ ਆਹਿਸਤਾ ਤਾਂ ਸਾਰੀ ਮਿਲ ਜਾਊਗੀ, ਜੋ ਵੀ ਰਹਿੰਦੀ ਆ ਬਾਕੀ ਰਕਮ ਮਿਲ ਜਾਣੀ ਆ।
ਬਾਕੀ ਤੁਸੀਂ ਕੀ ਮੰਗ ਕਰਦੇ ਹੋ ਕੀ ਆ?
ਅਸੀਂ ਮੰਗ ਤਾਂ ਇਹ ਕਰਦੇ ਹਾਂ ਵੀ ਇਹ ਜਿਹੜੀ Agniveer ਯੋਜਨਾ ਤੇ ਰੱਦ ਹੋਣੀ ਚਾਹੀਦੀ ਹੈ, ਭਰਤੀ ਰੈਗੂਲਰ ਹੋਣੀ ਚਾਹੀਦੀ ਹੈ, ਜਿੱਦਾਂ ਫੌਜ ਦੀ ਭਰਤੀ ਰੈਗੂਲਰ ਹੋਵੇ, ਬੇਟੇ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਨਾ ਕਿ ਇਹ 'ਤੇ ਕੋਈ ਰਾਜਨੀਤੀ ਨਾ ਹੋਵੇ। ਮੇਰੇ ਬੇਟੇ ਦੇ ਰਾਜਨੀਤੀ ਦਾ ਸੁਭਾਅ ਨਾ ਉਠਾਵੇ ਕੋਈ ਵੀ। ਹਾਂਜੀ, ਸਾਨੂੰ ਬੜਾ
ਤੇ ਜਿਵੇਂ ਕਿ Rajnath Singh ਨੇ ਵੀ ਕਿਹਾ ਤੇ Rahul Gandhi ਨੇ ਕਿਹਾ ਵੀ Rajnath Singh ਝੂਠ ਬੋਲਦਾ, ਤੇ ਤੁਸੀਂ ਵੀ ਕਿਹਾ ਸੀਗਾ ਵੀ ਉਹਨਾਂ ਨੇ ਸਾਨੂੰ ਆਇਆ ਨਹੀਂ ਕੁਛ, ਉਹਨੂੰ ਕੀ ਕਹੇਂਗੇ ਹੁਣ ਤੁਸੀਂ?
ਹੁਣ ਸੀ ਉਹਦਾ ਵੀ ਕਹਾਂਗੇ ਰਾਜਨਾਥ ਜੀ ਵੀ ਸਹੀ ਆ ਆਪਣੀ ਤਰਫ, ਸਾਨੂੰ ਪਤਾ ਮਾਲੂਮ ਨਹੀਂ ਥਾ ਵੀ ਪਚਾਸ ਲੱਖ ਉੱਧਰ ਵੀ ਆਇਆ ਹੈ ਨਾ, ਮੈंने ਅਠਤਾਲੀ ਲੱਖ ਕਿਹਾ। Rahul Gandhi ਵੀ ਸਹੀ ਆ, ਉਹਨੂੰ ਵੀ ਅਠਤਾਲੀ ਲੱਖ ਦਾ ਮੈਸੇਜ ਗਿਆ ਸੀ ਵੀ ਅਠਤਾਲੀ ਆ, ਬਾਕੀ ਨਹੀਂ ਕੋਈ ਸਹੂਲਤ ਮਿਲੀ। ਹੁਣ ਸਹੀ ਆ ਵੀ ਦੋਨੋਂ ਸਹੀ ਆ, ਰਾਜਨਾਥ ਵੀ ਸਿੰਘ ਰਾਜਨਾਥ ਵੀ ਸਹੀ ਆ, ਨਰਿੰਦਰ ਮੋਦੀ ਵੀ ਸਹੀ ਆ, ਰਾਹੁਲ ਵੀ ਸਹੀ ਆ ਜੀ। ਉਹਨੂੰ ਮਾਲੂਮ ਨਹੀਂ, ਸੱਚਾਈ ਕਾ ਮਾਲੂਮ ਪਤਾ ਚੱਲ ਜਾਏਗਾ ਵੀ ਸਾਰੀ ਰਾਸ਼ੀ ਆਪਾਂ ਨੂੰ ਪਹੁੰਚ ਰਹੀ ਹੈ। ਬਾਕੀ ਜੋ ਬਣਦੀ ਆ ਪੈਂਹਠ ਸਤਾਹਠ ਲੱਖ, ਉਹ ਵੀ ਆ ਜਾਏਗਾ ਆਹਿਸਤਾ ਆਹਿਸਤਾ।
ਤੇ ਅਹ, ਤੁਹਾਨੂੰ ਆਰਮੀ ਤੋਂ ਨਾਲ ਕੋਈ ਸੰਪਰਕ ਹੋਇਆ ਤੁਹਾਡਾ?
ਹਾਂਜੀ, ਆਰਮੀ ਨਾਲ ਸੰਪਰਕ ਕੱਲ੍ਹ ਵੀ ਹੋਇਆ ਸੀ। ਕਹਿੰਦੇ ਇੱਕ ਲੱਖ ਰੁਪਈਆ ਦਾ ਭੇਜ ਰਹੇ ਹਾਂ ਅਸੀਂ ਤੁਹਾਨੂੰ। ਅਸੀਂ ਕਿਹਾ ਸਾਨੂੰ ਮੈਸੇਜ ਆਇਆ ਨਹੀਂ। ਕਹਿੰਦੇ ਬਸ ਹੁਣੀ ਜਾ ਕੇ ਬੈਂਕ ਦੇ ਵਿੱਚ ਚੈਕਿੰਗ ਕਰਕੇ ਤੁਹਾਨੂੰ ਹੁਣੀ ਮੈਸੇਜ ਕਰਕੇ ਭੇਜ ਦਿੰਦੇ ਆ। ਕੱਲ੍ਹ ਸਾਨੂੰ ਫਿਰ ਤਿੰਨ ਕੁ ਵਜੇ ਮੈਸੇਜ ਆ ਗਿਆ ਇੱਕ ਲੱਖ ਦਾ।
ਤੇ ਉਹਨਾਂ ਨੇ ਕੋਈ ਆਸ਼ਵਾਸਨ ਦਵਾਇਆ ਫੈਮਿਲੀ ਦੀ ਸਪੋਰਟ ਤੋਂ?
ਹਾਂਜੀ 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 ਸਾਨੂੰ ਦਵਾਇਆ ਵੀ ਬਾਕੀ ਰਕਮ ਵੀ ਜੋ ਬਣਦੀ ਆ ਤੁਹਾਡੀ ਸਹੂਲਤ ਮਿਲੂਗੀ, ਵੀ ਜੇ ਤੁਹਾਡੇ ਜਿਹੜੇ ਅਧੂਰੇ ਕੰਮ ਰਹਿੰਦੇ ਆ ਉਹ ਸਾਰੇ ਪੂਰੇ ਹੋ ਜਾਣਗੇ ਆਹਿਸਤਾ ਆਹਿਸਤਾ ਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।